ਬੱਸਾਂ ਵਿੱਚੋਂ ਪਚੱਤਰ ਫੌਜੀਆਂ ਨੂੰ ਕੱਢ ਕੇ ਗੁਰੂ ਕੇ ਸਿੱਖਾਂ ਨੇ, ਖਾੜਕੂ ਸਿੱਖਾਂ ਨੇ ਮੌਤ ਦੇ ਘਾਟ ਉਤਾਰ ਦਿੱਤਾ। ਛੇ ਜੁਲਾਈ ਉੱਨੀ ਸੌ ਸਤਾਸੀ ਵਾਲੇ ਦਿਨ ਸਿੱਖਾਂ ਨੇ ਇੱਕ ਬਹੁਤ ਵੱਡਾ ਐਕਸ਼ਨ ਕੀਤਾ, ਜਿਨ੍ਹਾਂ ਨੂੰ ਤੁਸੀਂ ਖਾੜਕੂ ਕਹਿ ਦਿੰਦੇ ਹੋ, ਜਿਨ੍ਹਾਂ ਨੂੰ ਅਸੀਂ ਜੁਝਾਰੂ ਸਿੱਖ ਆਖ ਦਿੰਦੇ ਹਾਂ। ਕੀ ਐਕਸ਼ਨ ਕੀਤਾ, ਉਹ ਐਕਸ਼ਨ ਕਿਹਨਾਂ ਦੇ ਖਿਲਾਫ ਸੀਗਾ ਤੇ ਇਹ ਜਿਹੜਾ ਐਕਸ਼ਨ ਹੋਇਆ ਤੇ ਕਿੱਥੇ ਹੋਇਆ, ਆਓ ਸਾਰਾ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਦੋਵੇਂ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੂਨ ਉੱਨੀ ਸੌ ਚੁਰਾਸੀ ਦੀ ਘਟਨਾ ਸਿੱਖ ਕਦੇ ਵੀ ਨਹੀਂ ਭੁੱਲ ਸਕਦਾ, ਕਿਉਂਕਿ ਇਹ ਜਿਹੜਾ ਜ਼ਖਮ ਹੈ ਸਾਡੇ ਦਿਲ ਦੇ ਉੱਤੇ ਲੱਗਿਆ ਸੀਗਾ ਤੇ ਦਿਲ ਦੇ ਉੱਤੇ ਜ਼ਖਮ ਜਿਹੜਾ ਦਿੱਤਾ ਸੀਗਾ ਸਾਡਾ ਆਪਣਿਆਂ ਨੇ ਦਿੱਤਾ ਸੀਗਾ, ਇਸ ਕਰਕੇ ਇਸ ਘਟਨਾ ਨੂੰ ਕਦੇ ਭੁੱਲਿਆ ਨਹੀਂ ਜਾ ਸਕਦਾ। ਜਿਨ੍ਹਾਂ ਜਿਨ੍ਹਾਂ ਨੇ ਦਰਬਾਰ ਸਾਹਿਬ ਦੀ ਡਿੱਗੀ ਹੋਈ ਇਮਾਰਤ ਨੂੰ ਦੇਖਿਆ, ਜਿਨ੍ਹਾਂ ਨੇ ਦਰਬਾਰ ਸਾਹਿਬ ਦੇ ਉੱਤੇ ਵੱਜੀਆਂ ਹੋਈਆਂ ਗੋਲੀਆਂ ਨੂੰ ਦੇਖਿਆ, ਅਕਾਲ ਤਖਤ ਸਾਹਿਬ ਦੀ ਡਿੱਗੀ ਹੋਈ ਇਮਾਰਤ ਨੂੰ ਦੇਖਿਆ, ਪਰਕਰਮਾਂ ਦੇ ਵਿੱਚ ਲਾਸ਼ਾਂ ਨੂੰ ਦੇਖਿਆ ਜਾਂ ਜਿਨ੍ਹਾਂ ਨੇ ਸੁਣਿਆ, ਉਹਨਾਂ ਦੇ ਅੰਦਰ ਇੱਕ ਜਨੂੰਨ ਪੈਦਾ ਹੁੰਦਾ ਸੀਗਾ ਇਹ ਕਿ ਜਿਨ੍ਹਾਂ ਨੇ ਇਹ ਕਾਰਵਾਈ ਕੀਤੀ ਹੈ ਉਹਨਾਂ ਨੂੰ ਅਸੀਂ ਬਖਸ਼ਣਾ ਨਹੀਂ ਹੈ, ਛੱਡਣਾ ਨਹੀਂ ਹੈ। ਸਮੇਂ-ਸਮੇਂ ਸਿਰ ਜਿਹੜੇ ਜਿਹੜੇ ਇਸ ਐਕਸ਼ਨ ਦੇ ਵਿੱਚ ਇਨਵੋਲਵ ਸੀਗੇ, ਸ਼ਾਮਲ ਸੀਗੇ, ਗੁਰੂ ਕੇ ਸਿੱਖਾਂ ਨੇ, ਜੁਝਾਰੂ ਸਿੱਖਾਂ ਨੇ ਉਹਨਾਂ ਨੂੰ ਮੌਤ ਦੇ ਘਾਟ ਵੀ ਉਤਾਰਿਆ ਆ। ਜਿਹੜੇ ਫੌਜੀਆਂ ਨੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਸੀਗਾ ਨਾ, ਜਿਹੜੇ ਬੂਟ ਪਾ ਕੇ ਅੰਦਰ ਸ਼ਾਮਲ ਹੋਏ, ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਜੈਲ ਸਿੰਘ ਉਹਨਾਂ ਵੱਲੋਂ ਉਹਨਾਂ ਫੌਜੀਆਂ ਨੂੰ ਸਰਕਾਰੀ ਛੁੱਟੀਆਂ ਦਿੱਤੀਆਂ ਗਈਆਂ, ਜਿਨ੍ਹਾਂ ਨੂੰ ਸਪੈਸ਼ਲ ਛੁੱਟੀਆਂ ਦਾ ਨਾਮ ਦਿੱਤਾ ਗਿਆ। ਸਰਕਾਰ ਵੱਲੋਂ ਉਹਨਾਂ ਛੁੱਟੀਆਂ ਦਾ ਖਰਚਾ ਕੀਤਾ ਗਿਆ ਕਿ ਤੁਸੀਂ ਆਪਣੇ ਪਰਿਵਾਰ ਸਮੇਤ, ਤੁਸੀਂ ਆਪ ਫੌਜੀ ਇਹ ਛੁੱਟੀਆਂ ਦੇ ਵਿੱਚ ਆਨੰਦ ਮਾਣ ਕੇ ਆਓ, ਘੁੰਮ ਫਿਰ ਕੇ ਆਓ, ਜਸ਼ਨ ਮਨਾ ਕੇ ਆਓ। ਤੁਸੀਂ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ, ਜਿੱਤ ਹਾਸਲ ਕੀਤੀ ਹੈ ਤੇ ਤੁਹਾਡੀ ਇਹਨਾਂ ਸਪੈਸ਼ਲ ਛੁੱਟੀਆਂ ਦਾ ਖਰਚਾ ਵੀ ਸਰਕਾਰ ਚੁੱਕੇਗੀ। ਦੇਖੋ ਨਾ ਜੀ, ਇੱਕ ਤਾਂ ਤੁਸੀਂ ਮਨੁੱਖਤਾ ਦਾ ਘਾਣ ਕੀਤਾ ਹੈ, ਦਰਬਾਰ ਸਾਹਿਬ ਉੱਤੇ ਹਮਲਾ ਕੀਤਾ ਹੈ, ਇਸ ਗੱਲ ਦੀ ਮਾਫੀ ਮੰਗਣ ਦੀ ਥਾਂ ਤੇ ਤੁਸੀਂ ਜਸ਼ਨ ਮਨਾਉਣ ਵਾਸਤੇ ਛੁੱਟੀਆਂ ਲੈ ਕੇ ਤੁਸੀਂ ਘੁੰਮਣ ਜਾ ਰਹੇ ਹੋ। ਮਾਫੀ ਤਾਂ ਕੀ ਮੰਗਣੀ ਸੀ? ਇਹ ਛੁੱਟੀਆਂ ਸਿੱਖਾਂ ਦੇ ਉੱਤੇ ਇਸ ਤਰ੍ਹਾਂ ਕੰਮ ਕਰ ਰਹੀਆਂ ਸੀਗੀਆਂ ਜਿਵੇਂ ਕਿਵੇਂ ਕਿਸੇ ਜ਼ਖਮ ਦੇ ਉੱਤੇ ਨੂਣ ਦਾ ਕੰਮ ਕੀਤਾ ਜਾਂਦਾ ਹੈ।
ਸਿੱਖਾਂ ਨੂੰ, ਜੁਝਾਰੂ ਯੋਧਿਆਂ ਨੂੰ, ਖਾੜਕੂਆਂ ਨੂੰ ਇਹ ਗੱਲ ਬੜੀ ਚੁਭੀ ਕਿ ਇੱਕ ਤਾਂ ਦਰਬਾਰ ਸਾਹਿਬ ਦੇ ਕੀਤੇ ਹੋਏ ਹਮਲੇ ਦੀ ਮਾਫੀ ਤਾਂ ਕੀ ਮੰਗਣੀ ਸੀ ਤੇ ਇਹਨਾਂ ਨੂੰ ਛੁੱਟੀਆਂ ਦੇ ਕੇ ਜਸ਼ਨ ਮਨਾਉਣ ਵਾਸਤੇ ਭੇਜਿਆ ਜਾ ਰਿਹਾ ਹੈ। ਤੇ ਬਹੁਤੇ ਆਗੂ ਸਿੱਖਾਂ ਨੇ, ਖਾੜਕੂ ਸਿੱਖਾਂ ਨੇ ਬੈਠ ਕੇ ਵਿਉਂਤ ਬਣਾਈ ਕਿ ਇਹਨਾਂ ਨੂੰ ਸਬਕ ਸਿਖਾਉਣਾ ਪੈਣਾ ਹੈ। ਜਿਹੜੇ ਇਹ ਛੁੱਟੀਆਂ ਕੱਟਣ ਵਾਸਤੇ ਫੌਜੀ ਗਏ ਹੋਏ ਸੀਗੇ, ਇਹਨਾਂ ਦੇ ਦੋ ਬੱਸਾਂ ਜਦੋਂ ਛੁੱਟੀਆਂ ਮਨਾ ਕੇ ਵਾਪਸ ਆ ਰਹੇ ਸੀਗੇ, ਅੱਜ ਦੇ ਦਿਨ ਛੇ ਜੁਲਾਈ ਉੱਨੀ ਸੌ ਸਤਾਸੀ ਨੂੰ, ਛੇ ਜੁਲਾਈ ਉੱਨੀ ਸੌ ਸਤਾਸੀ ਨੂੰ ਫਤਿਹਾਬਾਦ ਲਾਲੜੂ ਦੇ ਨੇੜੇ ਇਹਨਾਂ ਦੀ ਬੱਸਾਂ ਨੂੰ ਰੋਕ ਕੇ ਬੱਸਾਂ ਵਿੱਚੋਂ ਪਚੱਤਰ ਫੌਜੀਆਂ ਨੂੰ ਕੱਢ ਕੇ ਗੁਰੂ ਕੇ ਸਿੱਖਾਂ ਨੇ, ਖਾੜਕੂ ਸਿੱਖਾਂ ਨੇ ਮੌਤ ਦੇ ਘਾਟ ਉਤਾਰ ਦਿੱਤਾ। ਸਾਡਾ ਕਿਸੇ ਦੇ ਨਾਲ ਕੋਈ ਵੱਟ ਦਾ ਰੌਲਾ ਨਹੀਂ ਸੀ, ਕੋਈ ਨਿੱਜੀ ਰੌਲਾ ਨਹੀਂ ਸੀ, ਇਹ ਕੌਮ ਦਾ ਮਸਲਾ ਸੀਗਾ ਕਿ ਤੁਸੀਂ ਸਾਡੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰੋ, ਮਾਫੀ ਮੰਗਣ ਦੀ ਥਾਂ ਦੇ ਉੱਤੇ ਤੁਸੀਂ ਜਸ਼ਨ ਮਨਾਓ ਮਨਾਵੋ, ਛੁੱਟੀਆਂ ਦੇ ਵਿੱਚ ਤੁਸੀਂ ਜਾ ਕੇ ਹੁੱਲੜਬਾਜ਼ੀਆਂ ਕਰੋ, ਇਹ ਗੱਲ ਸਾਡੇ ਤੋਂ ਬਰਦਾਸ਼ਤ ਨਹੀਂ ਹੋਈ। ਇਹਨਾਂ ਪਚੱਤਰ ਫੌਜੀਆਂ ਨੂੰ ਖਾੜਕੂ ਸਿੱਖਾਂ ਨੇ ਮੌਤ ਦੇ ਘਾਟ ਉਤਾਰਿਆ। ਇਹਨਾਂ ਪਚੱਤਰਾਂ ਦੇ ਵਿੱਚੋਂ ਇੱਕ ਸਿੱਖ ਵੀ ਮਾਰਿਆ ਜਾਂਦਾ ਹੈ। ਸੋ ਮੇਰਾ ਕਹਿਣ ਦਾ ਭਾਵ ਇਹ ਹੈ ਜੀ ਕਿ ਕਦੇ ਵੀ ਕੋਈ ਇਨਸਾਨੀਅਤ ਨੂੰ ਪਿਆਰ ਕਰਨ ਵਾਲਾ ਇਸ ਗੱਲ ਨੂੰ ਸਹੀ ਨਹੀਂ ਆਖੇਗਾ ਕਿ ਤੁਸੀਂ ਕਿਸੇ ਦੇ ਪਵਿੱਤਰ ਸਥਾਨ ਦੇ ਉੱਤੇ, ਧਾਰਮਿਕ ਸਥਾਨ ਦੇ ਉੱਤੇ ਤੁਸੀਂ ਹਮਲਾ ਕਰੋ। ਕੋਈ ਬੰਦਾ ਸਾਡੇ ਆਮ ਜਿਹੇ ਘਰ ਨੂੰ ਢਾਹ ਦੇਵੇ, ਅਸੀਂ ਉਸ ਘਟਨਾ ਨੂੰ ਵੀ ਸਾਰੀ ਉਮਰ ਨਹੀਂ ਭੁੱਲ ਸਕਦੇ। ਪਰ ਇਹ ਤਾਂ ਸਥਾਨ ਗੁਰੂ ਰਾਮਦਾਸ ਪਾਤਸ਼ਾਹ ਦਾ ਸੀ, ਇਹ ਸਥਾਨ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸੀ, ਇਹ ਸਥਾਨ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਸੀ, ਇੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਸੀਗੇ, ਸਿੱਖਾਂ ਦਾ ਦਿਲ ਸੀਗਾ ਦਰਬਾਰ ਸਾਹਿਬ। ਤੁਸੀਂ ਉਹਨਾਂ ਨੂੰ ਢਾਹ ਦਿੱਤਾ ਤੇ ਸਿੱਖ ਇਸ ਘਟਨਾ ਨੂੰ ਕਿਵੇਂ ਭੁੱਲਣਗੇ? ਸੋ ਦਰਬਾਰ ਸਾਹਿਬ ਦੇ ਉੱਤੇ ਜਿਨ੍ਹਾਂ ਫੌਜੀਆਂ ਨੇ ਹਮਲਾ ਕੀਤਾ ਸੀ, ਉਹਨਾਂ ਨੂੰ ਜਿਹੜੀ ਸਪੈਸ਼ਲ ਛੁੱਟੀ ਦਿੱਤੀ ਗਈ ਸੀ, ਉਹ ਛੁੱਟੀ ਨੂੰ ਮਨਾ ਕੇ ਜਦੋਂ ਵਾਪਸ ਆ ਰਹੇ ਸੀਗੇ ਤੇ ਇਸ ਗੱਲ ਦਾ ਸਿੱਖ ਜੁਝਾਰੂਆਂ ਨੇ ਉਹਨਾਂ ਪਚੱਤਰ ਫੌਜੀਆਂ ਨੂੰ ਮਾਰ ਕੇ ਅੱਜ ਦੇ ਦਿਨ ਬਦਲਾ ਲਿਆ ਸੀਗਾ ਕਿ ਤੁਸੀਂ ਗਲਤ ਕੀਤਾ ਹੈ। ਸੋ ਇਹ ਜਿਹੜੀ ਘਟਨਾ ਵਾਪਰੀ ਸੀਗੀ, ਇਹ ਘਟਨਾ ਛੇ ਜੁਲਾਈ ਉੱਨੀ ਸੌ ਸਤਾਸੀ ਵਾਲੇ ਦਿਨ ਵਾਪਰੀ ਸੀਗੀ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰਮਤ ਕਰੇ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।